ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਬਈ ਰੋਜ਼ ਦੀ ਤਰ੍ਹਾਂ ਅੱਜ ਫਿਰ ਕੋਟਕਪੂਰੇ ਤੂੜੀ ਦੀ ਬੋਲੀ ਤੇ ਤਰੀਕ ਜਿਹੜੀ ਅੱਜ ਹੋ ਗਈ ਸੱਤ ਸਤੰਬਰ ਦੋ ਹਜ਼ਾਰ ਪੱਚੀ ਤੇ ਵੀ ਤੂੜੀ ਦੀ ਟਰਾਲੀ ਜਿਹੜੀ ਅੱਜ ਇੱਕ ਆਈ ਆ ਤੇ ਟਾਈਮ ਆ ਜਿਹੜਾ ਸਾਢੇ ਸੱਤ ਹੋ ਚੁੱਕਿਆ ਤੇ ਟਰਾਲੀ ਥੋੜੀ ਲੇਟ ਆਈ ਆ। ਤੇ ਬਾਕੀ ਵੀ ਰੇਟ ਜਿਹੜਾ ਇਹਦਾ ਆਪਾਂ ਦੇਖਾਂਗੇ ਤੇ ਤੂੜੀ ਚੈੱਕ ਕਰਾ ਦਿੰਦੇ ਆ ਤੁਹਾਨੂੰ।
ਅੰਦਰ ਦੀ ਤੂੜੀ ਬੋਲਾ ਬਾਈ। ਆ ਤਿੰਨ ਸੌ ਰੁਪਿਆ। ਹਾਂਜੀ,
ਸੋਹਣੇ ਵਾਂਗੂ ਫਸ ਗਿਆ ਬਾਈ।
ਤਿੰਨ ਸੌ ਪੰਜ, ਦਸ, ਪੰਦਰਾਂ, ਚਾਰ ਸੌ ਦਸ, ਪੰਦਰਾਂ, ਚਾਰ ਸੌ ਪੰਦਰਾਂ, ਪੱਚੀ, ਤੀਹ,
ਚਾਰ ਸੌ ਕਰ, ਪੰਦਰਾਂ, ਵੀਹ, ਸਾਢੇ ਚਾਰ ਸੌ ਕਰ,
ਸਾਢੇ ਚਾਰ ਸੌ, ਸਾਢੇ ਚਾਰ ਸੌ ਪਚਵੰਜਾ,
ਪਚਵੰਜਾ, ਰੇਟ ਬਣੂਗਾ ਫੇਰ ਹੀ ਕੱਲ ਨੂੰ ਆਊ। ਤੂੰ ਚੁੱਪ ਕਰਕੇ ਖੜ ਕੇ ਫੇਰ ਕਿੱਥੇ ਆਉਣੀ ਆ?
ਚਾਰ ਸੌ ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨਾ।
ਚਲੋ ਬਾਬੇ ਦੇ
ਚਾਰ ਸੌ।
ਲੋ ਵੀ ਇੱਕ ਟਰਾਲੀ ਆਈ ਸੀ ਤੇ ਅੰਦਰ ਦੀ ਵੀ ਤੂੜੀ ਸੀ ਤੇ ਚਾਰ ਸੌ ਤੇ ਪਚਵੰਜਾ ਰੁਪਏ ਜਿਹੜਾ ਇਹਦਾ ਰੇਟ ਰਿਹਾ। ਤੇ ਤਰੀਕ ਵੀ ਜਿਹੜੀ ਅੱਜ ਸੱਤ ਸਤੰਬਰ ਤੇ ਦੋ ਹਜ਼ਾਰ ਪੱਚੀ ਹੋ ਚੁੱਕੀ ਆ। ਤੇ ਤੂੜੀ ਅੰਦਰ ਦੀ ਸੀ, ਤੂੜੀ ਤੁਹਾਨੂੰ ਚੈੱਕ ਕਰਾਉਂਦੇ ਹਾਂ, ਚੰਗੀ ਤੂੜੀ ਸੀ। ਤੇ ਗਾਹਕ ਵੀ ਅੱਜ ਬੜਾ ਜ਼ਿਆਦਾ ਗਾਹਕ ਸੀਗਾ ਤੇ ਕੁਛ ਬਈ ਮੁੜ ਗਏ ਕਿਉਂਕਿ
ਰੁਪਿਆ ਵੀ ਲੈਂਦੇ ਰਹੇ ਆ ਤੇ ਪੰਜ ਸਾਢੇ ਚਾਰ ਸੌ ਕਿੰਨਾ ਕੁ ਪਾ
ਰੇਟ ਆ ਬਈ ਜਿਹੜਾ ਲੇਟ ਹੋ ਗਈ ਤੇ ਟਰਾਲੀ ਸੌਰੀ, ਤੇ ਤਾਂ ਕਰਕੇ ਵੀ ਗਾਹਕ ਜਿਹੜੇ ਕੁਛ ਮੁੜ ਗਏ ਸੀਗੇ, ਇੱਕ ਦੋ ਗਾਹਕ। ਤੇ ਰੇਟ ਵੀ ਜਿਹੜਾ ਫਿਰ ਵੀ ਜਿਹੜਾ ਅੱਜ ਚੰਗਾ ਲੱਗਿਆ। ਤੇ ਬਾਕੀ ਬਈ ਐ ਦਿਨ ਅੱਜ ਐਤਵਾਰ ਆ ਤੇ ਅੰਦਰ ਦੀ ਇਹ ਤੂੜੀ ਸੀਗੀ। ਤੇ ਹਰੇ ਚਾਰੇ ਦਾ ਵੀ ਰੇਟ ਦੀ ਆਪਾਂ ਪੁੱਛ ਦਿੰਦੇ ਹਾਂ ਕੇਵਲ ਤੋਂ ਵੀ ਹਰੇ ਚਾਰੇ ਦਾ ਜਿਹੜਾ ਕੀ ਰੇਟ ਲੱਗ ਰਿਹਾ। ਤੇ
ਤੇ ਮੇਰੇ ਭੇਜ ਦੀ ਲੈ। ਹੁਣ ਉਹ ਬੰਦੇ ਲਿਆਏ ਵਾਲੇ ਆ, ਗਿਆਨੀ ਧਿਆਨੀ ਬੰਦੇ, ਉਹਨਾਂ ਨੇ ਗੁਰਦੁਆਰੇ ਜਾਣਾ ਹੁੰਦਾ, ਅਸੀਂ ਤਾਂ ਵੇਹਨੇ ਆ।
ਤੇ
ਹਾਂ ਬਾਬਾ ਉਹਨਾਂ ਦੇ ਰਾਹ 'ਚ ਖਾਲੀ ਭਰ ਰਿਹਾ।
ਜੈਤੋ ਚੁੰਗੀ ਕੋਲੇ ਲਾਉਣੀ, ਮੈਨੂੰ ਪਤਾ ਇਹਨਾਂ ਦਾ।
ਇਹੀ ਭਰੇਗਾ ਕਿ ਹੋਰ ਭਰੀ ਖੜੀ ਆ?
ਕੇਵਲ ਦਾ ਹਰਾ ਕੀ ਰੇਟ ਸੀ?
ਤੇ ਫਿਰ ਲਾਉਣ ਵਾਲਾ ਬੰਦਾ ਕਿੱਥੋਂ ਲਿਆਵਾਂਗੇ?
ਅਰੇ ਯਾਰ ਮੈਂ ਕੱਲ ਆਇਆ ਨਹੀਂ, ਉਹੀ ਚਾਰ ਤਿੰਨ ਸਾਢੇ ਤਿੰਨ ਚਾਰ ਸੌ ਹੋਊ।
ਕੇਵਲ
ਚਾਰ ਸੌ।
ਹਾਂਜੀ।
ਉਹਨੂੰ ਦੇ ਦੀ ਡਰੈਸ ਭਰਾ ਕੇ।
ਲਓ ਜੀ,
ਠੀਕ ਆ, ਜਿਹੜਾ ਲਵਾ
ਹਰੇ ਚਾਰੇ ਦਾ ਰੇਟ ਵੀ ਜਿਹੜਾ ਉਹੀ ਸਾਢੇ ਤਿੰਨ ਸੌ ਚਾਰ ਸੌ ਰੁਪਏ ਤੱਕ ਜਿਹੜਾ ਵਿਕ ਰਿਹਾ। ਤੇ ਕੱਲ੍ਹ ਜਿਹੜੀ ਬਾਰਿਸ਼ ਵੀ ਹੋ ਰਹੀ ਸੀਗੀ। ਤੇ ਬਾਕੀ ਵੀ ਤੂੜੀ ਦੀ ਜਿਹੜੀ ਅੱਜ ਇੱਕ ਟਰਾਲੀ ਆਈ ਆ ਤੇ ਕੱਲ੍ਹ ਜਿਹੜੀ ਮੰਨ ਲਓ ਵੀ ਚਾਰ ਟਰਾਲੀਆਂ ਕੱਲ੍ਹ ਆਈਆਂ ਸੀਗੀਆਂ ਤੇ ਅੱਜ ਅੰਦਰ ਦੀ ਤੂੜੀ ਸੀਗੀ। ਤੇ ਗਾਹਕ ਬਈ ਸੀਗਾ, ਕਾਫੀ ਗਾਹਕ ਸੀਗਾ ਤੇ ਪਰ ਅੱਜ ਵੀ ਜਿਹੜਾ ਸੀਗਾ ਲੇਟ ਹੋ ਗਈ, ਸਾਢੇ ਸੱਤ ਹੋ ਚੁੱਕੇ ਆ ਤੇ ਬੋਲੀ ਜਿਹੜੀ ਸੱਤ ਵਜੇ ਸ਼ੁਰੂ ਹੋ ਜਾਂਦੀ ਹੈ। ਕੁਛ ਗਾਹਕ ਆ ਜਿਹੜੇ ਵੀ ਉਹ ਚਲੇ ਗਏ ਸੀਗੇ ਤੇ ਨਹੀਂ ਰੇਟ ਹੋਰ ਵੀ ਤੇਜ਼ ਇਦੋਂ ਹੋ ਸਕਦਾ ਸੀ।
ਬਾਕੀ ਵੀ ਧੰਨਵਾਦ ਵੀਡੀਓ ਦੇ ਨਾਲ ਜੁੜਨ ਲਈ, ਤੇ ਬਾਸਮਤੀ ਦੀਆਂ ਵੀਡੀਓ ਵੀ ਤੁਹਾਡੇ ਲਈ ਜ਼ਰੂਰ ਲੈ ਕੇ ਆਇਆ ਕਰਾਂਗੇ, ਤੇ ਫਰੀਦਕੋਟ, ਮੁਕਤਸਰ ਤੇ ਕੋਟਕਪੂਰਾ ਮੰਡੀ ਦੀਆਂ, ਤੇ ਵੱਧ ਤੋਂ ਵੱਧ ਵੀ ਸਪੋਰਟ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ, ਤੇ ਧੰਨਵਾਦ ਸਾਰੇ ਵੀਰਾਂ ਦਾ। ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਬਈ ਰੋਜ਼ ਦੀ ਤਰ੍ਹਾਂ ਅੱਜ ਫਿਰ ਕੋਟਕਪੂਰੇ ਤੂੜੀ ਦੀ ਬੋਲੀ ਤੇ ਤਰੀਕ ਜਿਹੜੀ ਅੱਜ ਹੋ ਗਈ ਸੱਤ ਸਤੰਬਰ ਦੋ ਹਜ਼ਾਰ ਪੱਚੀ, ਤੇ ਵੀ ਤੂੜੀ ਦੀ ਟਰਾਲੀ ਜਿਹੜੀ ਅੱਜ ਇੱਕ ਆਈ ਆ, ਤੇ ਟਾਈਮ ਆ ਜਿਹੜਾ ਸਾਢੇ ਸੱਤ ਹੋ ਚੁੱਕਿਆ, ਤੇ ਟਰਾਲੀ ਥੋੜੀ ਲੇਟ ਆਈ ਆ। ਤੇ ਬਾਕੀ ਵੀ ਰੇਟ ਜਿਹੜਾ ਇਹਦਾ ਆਪਾਂ ਦੇਖਾਂਗੇ, ਤੇ ਤੂੜੀ ਚੈੱਕ ਕਰਾ ਦਿੰਦੇ ਆ ਤੁਹਾਨੂੰ।
ਅੰਦਰ ਦੀ ਤੂੜੀ ਬੋਲਾ ਬਾਈ। ਆ ਤਿੰਨ ਸੌ ਰੁਪਿਆ। ਹਾਂਜੀ,
ਸੋਹਣੇ ਵਾਂਗੂ ਫਸ ਗਿਆ ਤਾ- ਬਾਈ।
ਤਿੰਨ ਸੌ ਪੰਜ, ਦਸ, ਪੰਦਰਾਂ, ਚਾਰ ਸੌ ਦਸ, ਪੰਦਰਾਂ, ਚਾਰ ਸੌ ਪੰਦਰਾਂ, ਪੱਚੀ, ਤੀਹ,
ਚਾਰ ਸੌ ਕਰ। ਪੰਦਰਾਂ। ਵੀਹ। ਸਾਢੇ ਚਾਰ ਸੌ ਕਰ।
ਸਾਢੇ ਚਾਰ ਸੌ, ਸਾਢੇ ਚਾਰ ਸੌ, ਪਚਵੰਜਾ,
ਪਚਵੰਜਾ। ਰੇਟ ਬਣੂਗਾ ਫੇਰ ਹੀ ਕੱਲ ਨੂੰ ਆਊ, ਤੂੰ ਚੁੱਪ ਕਰਕੇ ਖੜ ਕੇ ਫੇਰ ਕਿੱਥੇ ਆਉਣੀ ਆ?
ਚਾਰ ਸੌ ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨਾ।
ਚਲੋ ਬਾਬੇ ਦੇ।
ਚਾਰ ਸੌ।
ਲਓ ਵੀ ਇੱਕ ਟਰਾਲੀ ਆਈ ਸੀ ਤੇ ਅੰਦਰ ਦੀ ਵੀ ਤੂੜੀ ਸੀ, ਤੇ ਚਾਰ ਸੌ ਤੇ ਪਚਵੰਜਾ ਰੁਪਏ ਜਿਹੜਾ ਇਹਦਾ ਰੇਟ ਰਿਹਾ। ਤੇ ਤਰੀਕ ਵੀ ਜਿਹੜੀ ਅੱਜ ਸੱਤ ਸਤੰਬਰ ਤੇ ਦੋ ਹਜ਼ਾਰ ਪੱਚੀ ਹੋ ਚੁੱਕੀ ਆ। ਤੇ ਤੂੜੀ ਅੰਦਰ ਦੀ ਸੀ, ਤੂੜੀ ਤੁਹਾਨੂੰ ਚੈੱਕ ਕਰਾਉਂਦੇ ਹਾਂ, ਚੰਗੀ ਤੂੜੀ ਸੀ। ਤੇ ਗਾਹਕ ਵੀ ਅੱਜ ਬੜਾ ਜ਼ਿਆਦਾ ਗਾਹਕ ਸੀਗਾ, ਤੇ ਕੁਛ ਬਈ ਮੁੜ ਗਏ ਕਿਉਂਕਿ
ਰੁਪਿਆ ਵੀ ਲੈਂਦੇ ਰਹੇ ਆ ਤੇ ਪੰਜ ਸਾਢੇ ਚਾਰ ਸੌ ਕਿੰਨਾ ਕੁ ਪਾ
ਰੇਟ ਆ ਬਈ ਜਿਹੜਾ ਲੇਟ ਹੋ ਗਈ ਤੇ ਟਰਾਲੀ ਸੌਰੀ, ਤੇ ਤਾਂ ਕਰਕੇ ਵੀ ਗਾਹਕ ਜਿਹੜੇ ਕੁਛ ਮੁੜ ਗਏ ਸੀਗੇ, ਇੱਕ ਦੋ ਗਾਹਕ। ਤੇ ਰੇਟ ਵੀ ਜਿਹੜਾ ਫਿਰ ਵੀ ਜਿਹੜਾ ਅੱਜ ਚੰਗਾ ਲੱਗਿਆ। ਤੇ ਬਾਕੀ ਬਈ ਐ ਦਿਨ ਅੱਜ ਐਤਵਾਰ ਆ, ਤੇ ਅੰਦਰ ਦੀ ਇਹ ਤੂੜੀ ਸੀਗੀ। ਤੇ ਹਰੇ ਚਾਰੇ ਦਾ ਵੀ ਰੇਟ ਦੀ ਆਪਾਂ ਪੁੱਛ ਦਿੰਦੇ ਹਾਂ ਕੇਵਲ ਤੋਂ ਵੀ ਹਰੇ ਚਾਰੇ ਦਾ ਜਿਹੜਾ ਕੀ ਰੇਟ ਲੱਗ ਰਿਹਾ। ਤੇ
ਤੇ ਮੇਰੇ ਭੇਜ ਦੀ ਲੈ। ਹੁਣ ਉਹ ਬੰਦੇ ਲਿਆਏ ਵਾਲੇ ਆ, ਗਿਆਨੀ ਧਿਆਨੀ ਬੰਦੇ, ਉਹਨਾਂ ਨੇ ਗੁਰਦੁਆਰੇ
ਤੇ
ਨਹੀਂ, ਉਹਦਾ ਮੈਨੂੰ ਪਤਾ, ਉਹਨਾਂ ਦਾ ਮੈਂ ਬਹੁਤ ਵਾਰੀ ਗਿਆ।
ਜਾਣਾ ਹੁੰਦਾ, ਅਸੀਂ ਤਾਂ ਵਿਹਲੇ ਆ। ਹਾਂ ਬਾਬਾ ਉਹਨਾਂ ਦੇ ਲਾਹ ਕੇ ਸਾਡੇ ਭਰ ਰਿਹਾ।
ਜੈਤੋ ਚੁੰਗੀ ਕੋਲੇ ਲਾਉਣੀ, ਮੈਨੂੰ ਪਤਾ ਇਹਨਾਂ ਦਾ।
ਇਹੀ ਭਰੇਗਾ ਕਿ ਹੋਰ ਭਰੀ ਖੜੀ ਆ?
ਕੇਵਲ ਕੱਲ੍ਹ ਹਰਾ ਕੀ ਰੇਟ ਸੀ?
ਤੇ ਫਿਰ ਲਾਉਣ ਵਾਲਾ ਬੰਦਾ ਕਿੱਥੋਂ ਲਿਆਉਣਾ ਚਾਹੀਦਾ?
ਅਰੇ ਯਾਰ, ਮੈਂ ਕੱਲ ਆਇਆ ਨਹੀਂ, ਉਹੀ ਚਾਰ ਤਿੰਨ ਸਾਢੇ ਤਿੰਨ ਚਾਰ ਸੌ ਹੋਊ।
ਲਾਉਣ ਵਾਲਾ ਮੈਂ ਹੈਗਾ, ਤੁਹਾਨੂੰ ਦਸ ਤੋਂ ਵੀਹ ਬੰਦੇ ਹੈਗੇ ਜਿਹੜਾ
ਕੇਵਲ
ਚਾਰ ਸੌ।
ਭਰਾਊਗਾ ਉਹੀ ਲਵਾਓ।
ਹਾਂਜੀ।
ਉਹਨੂੰ ਦੇ ਦੀ ਡਰੈਸ ਭਰਾ ਕੇ।
ਲਓ ਜੀ,
ਠੀਕ ਆ, ਜਿਹੜਾ ਲਵਾ ਭਰਾਊਗਾ ਮੇਰੇ ਨਾਲ ਉਹੀ ਲਵਾਓ।
ਹਰੇ ਚਾਰੇ ਦਾ ਰੇਟ ਵੀ ਜਿਹੜਾ ਉਹੀ ਸਾਢੇ ਤਿੰਨ ਸੌ ਚਾਰ ਸੌ ਰੁਪਏ ਤੱਕ ਜਿਹੜਾ ਵਿਕ ਰਿਹਾ। ਤੇ ਕੱਲ੍ਹ ਜਿਹੜੀ ਬਾਰਿਸ਼ ਵੀ ਹੋ ਰਹੀ ਸੀਗੀ। ਤੇ ਬਾਕੀ ਵੀ ਤੂੜੀ ਦੀ ਜਿਹੜੀ ਅੱਜ ਇੱਕ ਟਰਾਲੀ ਆਈ ਆ ਤੇ ਕੱਲ ਜਿਹੜੀ ਮੰਨ ਲਓ ਵੀ ਚਾਰ ਟਰਾਲੀਆਂ ਕੱਲ ਆਈਆਂ ਸੀਗੀਆਂ ਤੇ ਅੱਜ ਅੰਦਰ ਦੀ ਤੂੜੀ ਸੀਗੀ ਤੇ ਗਾਹਕ ਬਈ ਸੀਗਾ, ਕਾਫੀ ਗਾਹਕ ਸੀਗਾ ਤੇ ਪਰ ਅੱਜ ਵੀ ਜਿਹੜਾ ਸੀਗਾ ਲੇਟ ਹੋ ਗਈ, ਸਾਢੇ ਸੱਤ ਹੋ ਚੁੱਕੇ ਆ ਤੇ ਬੋਲੀ ਜਿਹੜੀ ਸੱਤ ਵਜੇ ਸ਼ੁਰੂ ਹੋ ਜਾਂਦੀ ਹੈ। ਕੁਛ ਗਾਹਕ ਆ ਜਿਹੜੇ ਵੀ ਉਹ ਚਲੇ ਗਏ ਸੀਗੇ ਤੇ ਨਹੀਂ ਰੇਟ ਹੋਰ ਵੀ ਤੇਜ਼ ਇਦੂ ਹੋ ਸਕਦਾ ਸੀ। ਬਾਕੀ ਵੀ ਧੰਨਵਾਦ ਵੀਡੀਓ ਦੇ ਨਾਲ ਜੁੜਨ ਲਈ ਤੇ ਬਾਸਮਤੀ ਦੀਆਂ ਵੀਡੀਓ ਵੀ ਤੁਹਾਡੇ ਲਈ ਜ਼ਰੂਰ ਲੈ ਕੇ ਆਇਆ ਕਰਾਂਗੇ ਤੇ ਫਰੀਦਕੋਟ, ਮੁਕਤਸਰ ਤੇ ਕੋਟਕਪੂਰਾ ਮੰਡੀ ਦੀਆਂ, ਤੇ ਵੱਧ ਤੋਂ ਵੱਧ ਵੀ ਸਪੋਰਟ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ ਤੇ ਧੰਨਵਾਦ ਸਾਰੇ ਵੀਰਾਂ ਦਾ।